ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Preetpal kaur jawandha boutique channel 'ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਬਲੌਗ, ਤੇ ਅੱਜ ਆਪਾਂ ਬਣਾਵਾਂਗੇ ਜੀ ਬਲੌਗ। ਤੇ ਅੱਜ ਟਾਈਮ ਹੀ ਨਹੀਂ ਲੱਗਿਆ ਪਹਿਲਾਂ ਵੀਡੀਓ ਬਣਾਉਣ ਦਾ, ਤੇ ਸਾਰਾ ਦਿਨ ਐਵੇਂ ਲੰਘ ਜਾਂਦਾ ਹੈਗਾ। ਤੇ ਕਈ ਵਾਰ ਤਾਂ ਜੀਅ ਹੀ ਨਹੀਂ ਕਰਦਾ ਹੈਗਾ ਵੀਡੀਓ ਬਣਾਉਣ ਨੂੰ ਵੀ ਹਾਂ ਹੁਣ ਵੀਡੀਓ ਬਣਾਉਣੀ ਹੈਗੀ। ਫਿਰ ਜਦੋਂ ਐਂ ਹੋ ਜਾਂਦਾ ਵੀ ਹੁਣ ਸਰਦਾ ਨਹੀਂ ਹੈਗਾ, ਵੀਡੀਓ ਬਣਾਉਣੀ ਪਊਗੀ। ਤੇ ਦੋ ਦਿਨ ਹੋ ਗਏ ਸੀਗੇ ਕੋਈ ਵੀ ਵੀਡੀਓ ਨਹੀਂ ਪਾਈ ਸੀਗੀ, ਤੇ ਤਾਂ ਕਰਕੇ ਅੱਜ ਤਾਂ ਫਿਰ ਪਾਉਣੀ ਹੋਈ ਪਈ ਵੀਡੀਓ। ਤੇ ਜੇ ਪਲੀਜ਼ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ ਤੁਹਾਨੂੰ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ। ਤੇ ਜਿਹੜਾ ਟਾਈਮ ਹੈ ਜੀ ਸਾਢੇ ਪੰਜ ਵੱਜ ਚੁੱਕੇ ਨੇਗੇ, ਤੇ ਆਪਾਂ ਉੱਧਰ ਦੇਖ ਕੇ ਆਉਂਦੇ ਹਾਂ ਜੀ ਮਾਸੀ ਜੀ, ਰਾਜਿੰਦਰ ਮਾਸੀ ਕੋਲ ਜਾ ਕੇ ਆਉਂਦੇ ਹੈਗੇ ਵੀ ਕੀ ਕਰ ਰਹੇ ਨੇਗੇ। ਪਹਿਲਾਂ ਉਹ ਸੁਨਾਮ ਗਏ ਹੋਏ ਸੀਗੇ ਤੇ ਹੁਣ ਮੈਨੂੰ ਲੱਗਦਾ ਵੀ ਆ ਗਏ ਸ਼ਾਇਦ, ਲੱਗਿਆ ਮੈਨੂੰ ਕਿਉਂਕਿ ਸਕੂਟਰੀ ਦੀ ਆਵਾਜ਼ ਆਈ ਸੀਗੀ। ਤੇ ਚਲੋ ਜੀ ਆਪਾਂ ਦੇਖਦੇ ਆਂਗੇ। ਫਿਰ ਉਸ ਤੋਂ ਬਾਅਦ ਚੱਲਾਂਗੇ ਜੀ ਆਪਾਂ ਖੇਤ, ਤੇ ਆਪਾਂ ਤੋੜ ਕੇ ਲਿਆਵਾਂਗੇ ਮੇਥੇ ਮੂਲੀਆਂ। ਤੇ ਅੱਜ ਆਪਾਂ ਬਣਾਵਾਂਗੇ ਜੀ ਮੇਥੇ ਮੂਲੀਆਂ ਦੀਆਂ ਰੋਟੀਆਂ, ਤੇ ਮੱਖਣੀ ਨਾਲ ਬਹੁਤ ਸਵਾਦ ਲੱਗਦੀਆਂ ਨੇਗੀਆਂ, ਤੇ ਤੁਸੀਂ ਵੀ ਬਣਾਇਓ।
ਕਾਲ ਬੜਾ ਰੋਲ ਆ ਰਹੀ ਹੈ।
ਜਿਹੜਾ ਸਾਈਡਾਂ ਵਾਲੇ ਨੇ।
ਸਾਈਡਾਂ ਵਾਲੇ ਦਾ ਹੁਣ ਜੇ ਆਪਾਂ ਘੱਗਰਾ ਘੁੱਗਰਾ ਲ- ਲਹਿੰਗਾ ਲੂੰਗਾ ਪਾਵਾਂਗੇ ਸੂਟ ਨਾਲ ਫਿਰ ਲੱਗੂਗਾ। ਆਪਾਂ ਲਹਿੰਗੇ ਪਾਉਣੇ ਨਹੀਂ।
ਉਹ ਤਾਂ ਆਪਾਂ ਪਾਉਣੇ ਨਹੀਂ।
ਬਸ ਆਪਣਾ ਇਹ ਸ਼ੌਂਕ ਪੂਰਾ ਹੋਣਾ ਨਹੀਂ ਸਾਈਡਾਂ ਦਾ।
ਨਵਦੀਪ ਦੇ ਵਿਆਹ ਨੂੰ ਕਰ ਲਾਂਗੇ।
ਹੂੰ।
ਹੋਰ ਉਹਦਾ ਵੀ ਆਪਦਾ ਹੋਊਗਾ।
ਕੀ ਹੋ ਗਿਆ?
ਜਿਹੜੇ ਉਹ ਕਮੀਜ਼ ਉੱਤੇ ਪਏ ਨੇ ਤੇਰੇ,
ਹਾਂ, ਉਸ ਮੈਂ ਆਉਣੇ ਨੇ।
ਤੇਰੇ ਆਪਦੇ ਨੇ ਕਿ ਵੀ
ਨਾ ਨਾ ਨਾ, ਉਹਨਾਂ ਦੇ ਨੇ ਸਿਲਾਈ ਕਰਾਉਣੇ ਨੇ, ਪਾਣੀ ਵਿੱਚ ਦੀ ਕੱਢੇ ਸੀ।
ਰੈੱਡ ਰੈੱਡ। ਮੇਰਾ ਕਮੀਜ਼ ਲਿਆ ਕੇ ਦੇਵੇਂਗੀ ਕਿ ਆਨਲਾਈਨ?
ਤੇਰਾ ਤਾਂ ਬਣੇ ਯਾਦ ਹੀ ਰਹਿੰਦਾ ਹੁਣ। ਮੈਂ ਕੀ ਕਰ
ਇੱਕ ਜਗ੍ਹਾ ਤੇ ਵੇਖ ਲਾ ਕਿ ਕੋਈ ਉਹ ਕਰ ਲਾ।
ਇਹਨਾਂ 'ਚ ਕਾਲਾ ਕਿਹੜਾ ਗਾ? ਕਾਲਾ ਰੰਗ ਹੀ ਨਹੀਂ ਕੋਈ।
ਮੈਂ ਤੈਨੂੰ ਸਲਵਾਰ ਦਿਖਾਉਂਗੀ।
ਫਿਰ ਸਲਵਾਰ ਤਾਂ ਤੂੰ ਕਹਿੰਦੀ ਘਸ ਗਈ।
ਬਸ ਇਹ ਤਾਂ ਇੰਨੀ ਕੁ ਉਹ ਵੀ ਨਹੀਂ ਹੈਗੀ, ਸਲਵਾਰ ਤਾਂ ਪੂਰੀ ਐਨ ਵਧੀਆ ਪਈ ਹੈਗੀ।
ਕਾਲੀ ਇੱਥੇ ਕੁੜਤੀ ਦੀ ਇੱਕ ਉਹ ਵੀ ਹੋਰ ਪਿੰਦਰ ਲੈ ਗਈ, ਨਹੀਂ ਉਹ ਪਾਈ ਸੀ ਉਹਨਾਂ ਨਾਲ ਦੀ ਕਾਲੀ ਸਿਉ ਲੈ।
ਸਿਉਂ ਲਿਆ ਉਹ ਤਾਂ ਉਹਨੇ। ਹੂੰ।
ਉਹਨੇ ਕਾ- ਕਿਹੜੀ ਸਲਵਾਰ ਨਾਲ ਬਣਾ ਲਿਆ?
ਪਤਾ ਨਹੀਂ ਕਿਹੜੀ ਨਾ ਬਣਾਇਆ, ਨਹੀਂ ਕਹਿੰਦੀ ਕਹਿੰਦੀ ਕਾ ਤੇ ਆਹ ਕਮੀਜ਼ ਤਾਂ ਮੈਂ ਬਣਾ ਲਿਆ। ਕਹਿੰਦੀ ਉਹ ਰਹੇਗੀ ਜਿਹੜਾ ਮੇਰੇ ਨਾਲ ਦਾ ਲੈ ਕੇ ਗਈ ਸੂਟ।
ਅੱਛਾ। ਅੱਛਾ।
ਉਹਨੂੰ ਲਾਉਣ ਕਿਹਾ ਤੇ ਮੈਂ ਕਿਹਾ ਪੂਰੇ ਸੂਟ ਤੇ ਲਵਾ ਲਈ ਸਾਰੀ ਸਲਵਾਰ ਤੇ ਬਰਾਬਰ।
ਅੱਛਾ, ਬਰੋਕਟ ਦਾ, ਹਾਂ ਉਹ ਤਾਂ ਸਾਰੀ ਦੀ ਲੱਗੂਗੀ।
ਉਹ ਕਹਿੰਦੀ ਮੈਂ ਕੱਲੀ ਸਲਵਾਰ ਤੇ ਗੋਡਿਆਂ ਗੋਡਿਆਂ ਤੇ ਲਵਾਉਂਗੀ।
ਨਾ ਬਲੌਗ ਪਾਇਆ ਨਾ ਉਹ ਪਾਇਆ, ਪਰਸੋਂ ਵੀ ਨਹੀਂ ਪਾਈ ਯਾਰ ਕੇ ਬੁਟੀਕ ਤੇ ਤਾਂ।
ਫਿਰ ਮੈਂ ਅੱਜ ਦੁਪਹਿਰੇ ਦੇਖੀ, ਮੈਂ ਹਾਂ ਮੇਰਾ ਉਹ ਚੱਲ ਰਹੀ ਹੈ, ਲਾਈਵ ਚੱਲ ਰਹੀ ਹੈ, ਫਿਰ ਮੈਂ ਅਸੀਂ ਤੇਰੀ ਸਾਰੀ ਦੇਖੀ।
ਲਾਈਵ ਤਾਂ ਮੈਂ ਊਂ ਬੈਠੀ ਬੈਠੀ ਇੱਥੇ ਲੱਗ ਗਈ ਘੱਟ ਘੱਟ ਕਰਨ।
ਨਾ ਵਧੀਆ ਸਮਾਂ ਦੀ
ਕੱਲੀ ਦੀ ਵਿਹਲਿਆਂ ਨਾਲ ਮੈਂ ਕਿਹਾ ਦੇਖਾਂ ਚਲਾ ਕੇ।
ਕੱਲਿਆਂ ਨੂੰ।
ਉਥੋਂ ਇੱਕ ਆਹ ਨਹੀਂ ਮਿਲਿਆ, ਅਹ ਇਹ 'ਚ ਚੌੜਾ ਗੋਟਾ ਹੁੰਦਾ ਜਿਹੜਾ, ਇਹ ਜੋ ਤਾਂ ਮਿਲ ਗਿਆ ਸੁੱਤੀ ਮੈਂ ਕਿਹਾ ਇਹ ਤਾਂ ਬਸ ਇਹ ਤਾਂ ਵਾਧੂ ਪਈਆਂ ਨੇ।
ਚੌੜਾ ਜਿਹਾ ਹੁੰਦਾ ਜਿਹੜਾ।
ਹੂੰ, ਉਹ ਤੋਂ ਇੱਕ ਜ਼ਿਆਦਾ ਬਾਲਾ ਹੀ ਚੌੜਾ ਦੀ।
ਜਾਂ ਫਿਰ ਜਮੀ ਬਰੀਕ ਹੀ ਦੀ ਮਾਂ ਬਸ।
ਕਿੰਨੇ ਛੇ ਛੇ ਵਾਲੀ ਟ੍ਰੇਨ ਤੇ ਗਈ ਸੀ? ਹੂੰ।
ਟ੍ਰੇਨਾਂ ਟਰੂਨਾਂ ਤਾਂ ਬੰਦ ਨੇ, ਟ੍ਰੇਨਾਂ ਕਿੱਥੇ ਨੇ?
ਚੱਲਦੀ ਨਹੀਂ, ਮੈਂ ਕਿਹਾ ਚੱਲਦੀ ਬਸ ਤੇ ਉਹ ਕੌਣ ਆ ਗਈ।
ਸਾਡੇ ਆਏ ਨੇ।
ਹਾਂ।
ਮਾਮਾ ਨਹੀਂ ਲੱਗਦਾ,
ਹੂੰ।
ਮਾਮਾ ਨਹੀਂ ਲੱਗਦਾ।
ਨਾ।
ਉਹ
ਹੋਰ ਆ।
ਉਹ ਦੂੰਗਾ ਮੈਂ ਕੌਣ ਹੋ ਗਏ।
ਹੈਂ? ਹਾਂ।
ਹਜੇ ਕਹਿੰਦਾ ਨਹੀਂ ਤੁਝੇ ਤੋਂ ਤੈਨੂੰ ਤਾਂ ਮੈਂ ਕਹਿੰਦਾ ਮੈਂ ਕਦੋਂ ਆ ਤਾਂ ਚੱਲ ਜੋ ਤਾਂ ਇੱਕ ਆਹ ਤਾਂ ਇੱਕ ਤਰਪਿੰਦਰ ਨੇ ਲਈ ਲਿਆ ਇਹਨਾਂ ਚੋਂ।
ਇੱਕੋ ਜਿਹੇ ਹੋ ਗਏ।
ਆਹ ਤਿੰਨ ਰੰਗ ਇੱਕੋ ਜਿਹੇ ਹੋ ਗਏ ਸਾਰੇ।
ਇੱਕੋ ਜਿਹੇ ਹੋ ਗਏ ਇਹ।
ਇਹਨਾਂ ਨੂੰ ਮੈਂ ਕੱਲ ਨੂੰ ਨਵੇਂ ਆ ਗਏ ਨਾ ਹੋਰ ਬਦਲ ਕੇ ਲਿਆਉਂ। ਆ ਜਾ ਤਾਂ ਖੱਟੇ ਮਿੱਠੇ ਜਿਹੇ ਸਾਰੇ ਇੱਕੋ ਜਿਹੇ ਹੋ ਗਏ।
ਇਹ ਤਾਂ ਇੱਕੋ ਜਿਹੇ ਨੇ।
ਆਹ ਨਹੀਂ ਮੈਨੂੰ ਰੰਗ ਸੋਹਣਾ ਲੱਗਿਆ। ਆਹ ਮਹਿਰੂਨ ਜੇ ਤਾਂ ਠੀਕ ਨੇ, ਆਹ ਤਾਂ ਠੀਕ ਹੈ। ਆਹ ਵੀ ਔਰੇਂਜ ਕਲਰ ਚ ਆ ਗਿਆ। ਉਹ ਵੀ ਚਲੋ ਇਹ ਤਾਂ ਮਹਿਰੂਨ ਲੱਗ ਜੇ ਆ ਗਿਆ ਤਾਂ ਨਹੀਂ ਸੋਹਣਾ। ਆਹ ਨਹੀਂ ਮੈਨੂੰ ਸੋਹਣਾ ਲੱਗਿਆ।
ਆਹ ਆਹ ਨਹੀਂ ਉਹ ਹੈਗੇ।
ਚਲ ਇਹਨਾਂ ਨੂੰ ਕਰੂੰ ਕਰ ਲੂੰਗਾ, ਆ ਜਾਂਦੇ ਨਵੇਂ ਉਹ ਤੋਂ ਬਦਲ ਕੇ ਲਿਆਉਂਗੀ।
ਆਹ ਕਹੇ ਜਗਾ।
ਇਹ ਲੈ ਮੰਜਾ ਲੈ ਭੈਣੇ, ਕਿੰਨੀ ਕੁ ਰਹਿੰਦੀ ਹੈ ਕੁੜੀ ਤੇਰੀ?
ਹਾਂ, ਗੇੜਾ ਦੇਣ ਵਗ ਗਿਆ।
ਤੂੰ ਬਾਅਦ ਵਿੱਚ ਵੀਡੀਓ ਬਣਾ ਦੇ।
ਬਸ ਮੈਂ ਹੋਈ ਨਹੀਂ ਗਈ। ਮੈਂ ਕਿਹਾ ਮੈਂ ਇੱਧਰ ਬੋਲ ਕੇ ਬਣਾ ਲੂੰਗੀ, ਮੂਰੇ ਹਜੇ ਆਵਾਜ਼ ਬਣਾਉਣਾ।
ਫਿਰ ਵੀ ਅੱਠ ਅੱਠ ਨੌ ਮਿੰਟ ਚੱਲ ਦਿਖੇਂਗੀ ਕੀ?
ਬਸ ਲਿਖ ਦਾਂਗੇ ਟਾਈਟਲ ਕੋਈ।
ਆਹ
ਵੀਡੀਓ ਚੱਲ ਰਹੀ ਆ, ਵੀਡੀਓ ਚੱਲ ਰਹੀ ਆ।
ਹੂੰ।
ਆਏ ਜੀ ਪਾਲਕ ਲੱਗਿਆ ਹੋਇਆ ਤੇ ਇੱਧਰ ਮੂਲੀਆਂ
ਅੱਧੀ ਕਿਆਰੀ ਵੱਢ ਕੇ ਲੈ ਗਏ ਨੇ।
ਖਾਸੇ ਵੱਡੇ ਹੋਏ ਸੀ। ਉਹ
ਆਹ ਦੇਖ, ਅੱਜ ਹੋਰ ਵੱਡੇ ਪਏ ਨੇ।
ਉਦਣ ਤਾਂ ਆਪਾਂ ਥੋੜੇ ਜਿਹੇ ਲੈ ਕੇ ਗਏ ਆਂਗੇ, ਜਿੱਦਣ ਪਹਿਲਾਂ ਲੈ ਕੇ ਗਏ ਸੀਗੇ।
ਤੇ ਹੋਰ ਲੈ ਗਏ। ਆ ਇੱਥੇ ਤੱਕ ਆਪਾਂ ਆ ਇੰਨੇ ਕੁ ਲੈ ਕੇ ਗਏ ਸੀ ਆਪਾਂ, ਇੰਨੇ ਲੈ ਕੇ ਗਏ ਸੀ।
ਹਾਂ, ਮੈਨੂੰ ਵੀ ਲਿਆ ਦਿਓ।
ਤੂੰ ਵਗ ਜਾ। ਨਾਲੇ ਆਪ ਆ ਕੇ ਮੰਗਦਾ ਵੀਡੀਓ ਬਣਾਉਣ ਬਣਾ ਤੇ
ਹਾਏ ਵੱਜਿਆ ਆ ਗਿਆ, ਪਤਾ ਲੱਗ ਗਿਆ ਤੈਨੂੰ ਹੈ।
ਮੂਲੀ ਤਾਂ ਛੋਟੀਆਂ ਲੱਗਦੀਆਂ ਨੇ।
ਹਨਾ।
ਜਿਵੇਂ ਹਟ ਕੇ ਪਤਲੇ ਤੇਰੇ ਉੱਤੇ ਪਤਲਾ ਤੋਂ।
ਮੈਨੂੰ ਤਾਂ ਇਹਦੇ ਵਿੱਚ ਕੋਈ ਵੱਡੀ ਦਿਖੀ ਬੜੇ ਦੇਖੀ। ਲੈ।
ਪਰ ਇਹ ਜਿਹੀਆਂ ਤੋੜ ਲਾ।
ਇਹ ਛੋਟੀ ਨਹੀਂ ਹੈਗੀ।
ਆ ਨਾ ਇਹ ਇੰਨੀਆਂ ਦਾ ਜਿਹੜਾ ਹੁਣ ਖਤਮ ਹੋ ਜਾਣਗੇ।
ਦੇਖੀ ਕਿੱਧਰ ਭੱਜ ਹੋ ਜਾਂਦਾ।
ਮੰਨ ਯਾਰ, ਉਹਨਾਂ ਮੰਨ ਯਾਰ ਪਰਾਂ।
ਬੰਦ ਇਹ ਪਿੰਜਰੇ ਚ ਵਿੱਚ ਆਉਂਦੇ ਨੇ।
ਚਲੋ ਜੀ, ਆਪਾਂ ਆ ਗਏ ਸੀਗੇ ਘਰੇ ਤੇ ਆਪਾਂ ਮੇਥੇ ਮੂਲੀਆਂ ਲੈ ਆਏ ਸੀਗੇ। ਤੇ ਮੈਂ ਉਮੀਦ ਕਰਦੀ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਹੀ ਵਧੀਆ ਲੱਗੂਗੀ, ਤੇ ਜੇ ਬਲੌਗ ਵਧੀਆ ਲੱਗਿਆ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੇ ਤਾਂ ਕਿ ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਉਹ ਸਬਸਕ੍ਰਾਈਬ ਕਰ ਲਓ, ਤਾਂ ਕਿ ਤੁਹਾਡੇ ਕੋਲ ਆਪਣੀ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚਦਾ ਰਿਹਾ ਕਰੇ। ਤੇ ਚਲੋ ਜੀ, ਵੀਡੀਓ ਦਾ ਐਂਡ ਆਪਾਂ ਇੱਥੇ ਕਰਦੇ ਹਾਂ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।